ਜਿਨ੍ਹਾਂ ਨੇ ਵੀ ਪੌਡਕਾਸਟ ਸ਼ੁਰੂ ਕਰਨ ਲੱਗੇ ਆ, ਉਹ ਤੁਸੀਂ ਬਰਨਾਲੇ ਆ ਜਿਓ। ਜਿੰਨਾ ਵੀ ਤੁਹਾਨੂੰ ਆ ਮੰਨ ਲਾ ਵੀ ਮਗਰ ਪੌਡਕਾਸਟ ਸ਼ੂਟ ਕਰਨ ਵਾਲਿਆਂ ਨੂੰ ਸੋਹਣਾ ਬਣਾਉਣ ਲਈ ਜਾਂ ਆਪਣੇ ਮਗਰਲੇ ਪਾਸੇ ਜੋ ਵੀ ਸਮਾਨ ਰੱਖਿਆ ਵਾ ਹੁੰਦਾ ਇੱਕ ਘੈਂਟ ਦਿੱਖ ਦੇਣ ਲਈ ਵੀ ਪੌਡਕਾਸਟ ਸ਼ੁਰੂ ਕੀਤਾ ਆਪਾਂ, ਮਤਲਬ ਸੋਹਣਾ ਲੱਗੇ। ਇੱਧਰ ਆ ਸਾਰਿਆਂ ਤੇ ਨਿਗਾਹ ਮਰਾ ਦੇ, ਇਹੇ ਜੇ ਆਹ ਬਲਮ, ਆਹ ਲਾਈਟਾਂ, ਆਹ ਕਾਰਨਰ ਲਾਈਟਾਂ, ਇਹ ਸਿਰਫ ਹੀ ਸਿਰਫ ਤੁਹਾਨੂੰ ਬਰਨਾਲੋਂ ਮਿਲ ਜਾਣੀਆਂ। ਇਹਦਾ ਤੁਸੀਂ ਵੱਡੇ ਕੇ ਸ਼ਹਿਰ ਚੋਂ ਰੇਟ ਪੁੱਛੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਪੈਣਾ, ਤੇ ਇਹਦਾ ਰੇਟ ਸਿਰਫ ਹੀ ਸਿਰਫ ਇੱਥੇ ਸਿਰਫ ਹੀ ਸਿਰਫ 2500 ਰੁਪਏ ਦਾ ਮਿਲਣਾ ਹੈ। ਜੇ ਤੁਸੀਂ ਵੱਡੇ ਸ਼ਹਿਰ 'ਚ ਹੋਰ ਲੈਣ ਜਾਓਗੇ ਤੇ ਹੋ ਸਕਦਾ ਤੁਹਾਨੂੰ 6-7 ਹਜ਼ਾਰ ਦਾ ਮਿਲੇ। ਉਹ ਤਾਂ ਮਾੜੀ ਨਿਗਾਹ ਮਰਾ ਦੇ, ਆਹ ਲਾਈਟਾਂ ਪਈਆਂ ਜਿਹੜੀਆਂ, ਇਹ ਸਿਰਫ ਹੀ ਸਿਰਫ 300 ਰੁਪਏ ਦੀ ਆ। ਮੰਨ ਲਾ ਵੀ ਇਹ ਬਾਜ਼ਾਰ ਤੋਂ ਤੁਹਾਨੂੰ 7-800 ਦੀ ਮਿਲਣੀ ਆ, ਇੱਥੋਂ ਆਪਾਂ ਨੂੰ ਬਰਨਾਲਿਓ ਸਿਰਫ ਹੀ ਸਿਰਫ 300 ਰੁਪਏ ਦੀ ਮਿਲਣੀ ਆ। ਨੰਬਰ ਸਕਰੀਨ ਤੇ ਚੱਲਦਾ ਏ, ਕਾਲ ਕਰਕੇ ਆ ਜਿਓ। ਆਹ ਦੇਖ ਲਓ, ਤੇ ਬਾਈ ਕੋਲੇ ਮੰਨ ਲਾ ਲਾਈਟਾਂ ਵਾਲਾ ਖਜ਼ਾਨਾ ਹੀ ਆ ਯਾਰ ਬਾਈ।